ਰੈਡੀ। ਗੁਰੂਆਂ, ਪੀਰਾਂ, ਫ਼ਕੀਰਾਂ, ਯੋਧਿਆਂ ਅਤੇ ਸ਼ਹੀਦਾਂ ਦੁਆਰਾ ਧਰਮ, ਸਮਾਜ ਅਤੇ ਦੇਸ਼ ਲਈ ਕੀਤੇ ਅਨਮੋਲ ਕੰਮਾਂ ਅਤੇ ਦਿੱਤੀਆਂ ਕੁਰਬਾਨੀਆਂ ਸਦਕਾ ਉਹਨਾਂ ਦੀ ਯਾਦ ਨੂੰ ਸਮਰਪਿਤ ਪੂਰੇ ਪੰਜਾਬ ਵਿੱਚ ਸਾਰਾ ਸਾਲ ਜੋੜ ਮੇਲੇ ਲੱਗਦੇ ਰਹਿੰਦੇ ਹਨ ਡੰਡੀ। ਮਾਨਸਾ ਜ਼ਿਲ੍ਹੇ ਦੇ ਮਸ਼ਹੂਰ ਪਿੰਡ ਫਫੜੇ ਭਾਈ ਕੇ ਵਿੱਚ ਵੀ ਬਾਬਾ ਭਾਈ ਬਹਿਲੋ ਦੀ ਯਾਦ ਵਿੱਚ ਹਰ ਸਾਲ ਸ਼ਰਾਧਾਂ ਦੀ ਅੱਠੇਂ, ਨੌਮੀ, ਦਸਮੀਂ ਨੂੰ ਭਾਰੀ ਜੋੜ ਮੇਲਾ ਲੱਗਦਾ ਹੈ ਡੰਡੀ। ਭਾਈ ਬਹਿਲੋ ਜੀ ਦਾ ਜਨਮ ਸੋਲਾਂ ਸੌ ਦਸ ਨੂੰ ਪਿੰਡ ਫਫੜੇ ਵਿਖੇ ਪਿਤਾ ਅਲਦਿੱਤ ਚੌਧਰੀ ਅਤੇ ਮਾਤਾ ਗਾਗਰੀ ਦੇ ਘਰ ਹੋਇਆ ਡੰਡੀ। ਆਪ ਜੀ ਦਾ ਘਰੇਲੂ ਨਾਂ ਬਹਿਲੋਲ ਸੀ ਡੰਡੀ। ਉਸ ਸਮੇਂ ਪੂਰੇ ਪੰਜਾਬ ਵਿੱਚ ਇੱਕ ਮੁਸਲਮਾਨ ਸੂਫ਼ੀ ਫ਼ਕੀਰ ਸਖੀ ਸਰਵਰ, ਜਿਸ ਨੂੰ ਹੋਰ ਕਈ ਨਾਵਾਂ ਸਖੀ ਸੁਲਤਾਨ, ਲਾਲਾਂ ਵਾਲਾ ਪੀਰ, ਲੱਖ ਦਾਤਾ, ਪੀਰ ਨਿਗਾਹੇ ਵਾਲਾ ਆਦਿ ਨਾਲ ਅੱਜ ਵੀ ਜਾਣਿਆ ਜਾਂਦਾ ਹੈ, ਦੇ ਸ਼ਰਧਾਲੂਆਂ ਦਾ ਬੋਲਬਾਲਾ ਸੀ ਡੰਡੀ। ਹਾਲਾਂਕਿ ਸਖੀ ਸਰਵਰ ਦੀ ਮੌਤ ਤੇਰਾਂ ਸੌ ਦਸ ਈਸਵੀ ਵਿੱਚ ਹੋ ਚੁੱਕੀ ਸੀ, ਪਰ ਉਸ ਨੂੰ ਮੰਨਣ ਵਾਲਿਆਂ ਦਾ ਵੱਡਾ ਵਰਗ ਮੌਜੂਦ ਸੀ ਅਤੇ ਭਾਈ ਬਹਿਲੋ ਜੀ ਦਾ ਪਰਿਵਾਰ ਵੀ ਉਹਨਾਂ ਵਿੱਚੋਂ ਇੱਕ ਸੀ ਡੰਡੀ। ਭਾਈ ਬਹਿਲੋ ਜੀ ਦੇ ਪਿਤਾ ਜੀ ਮਾਲਵਾ ਇਲਾਕੇ ਵਿੱਚੋਂ ਵੱਡਾ ਜਥਾ ਲੈ ਕੇ ਹਰ ਸਾਲ ਪੀਰ ਨਿਗਾਹੇ ਸਖੀ ਸਰਵਰ ਦੀ ਮਜ਼ਾਰ ਉੱਤੇ ਭਗਤੀ ਲਈ ਜਾਂਦੇ ਸਨ, ਜਿਸ ਸਦਕਾ ਇਲਾਕੇ ਵਿੱਚ ਉਹਨਾਂ ਦੀ ਪੂਰੀ ਚੜ੍ਹਤ ਸੀ ਅਤੇ ਸਰਵਰੀਆਂ ਵੱਲੋਂ ਉਹਨਾਂ ਨੂੰ ਚੌਧਰੀ ਦਾ ਖਿਤਾਬ ਦਿੱਤਾ ਹੋਇਆ ਸੀ ਡੰਡੀ। ਪਰਿਵਾਰ ਦੀ ਰੀਤ ਰੈਡੀ ਮੁਤਾਬਕ ਭਾਈ ਬਹਿਲੋ ਵੀ ਸਖੀ ਸਰਵਰ ਦੇ ਉਪਾਸਕ ਬਣ ਗਏ ਅਤੇ ਵੱਡੇ ਹੋ ਕੇ ਪੀਰ ਨਿਗਾਹੇ ਜਾਣ ਵਾਲੇ ਜਥਿਆਂ ਦੀ ਅਗਵਾਈ ਕਰਨ ਲੱਗ ਪਏ ਡੰਡੀ। ਮਾਨਤਾ ਹੈ ਕਿ ਜਦੋਂ ਉਹਨਾਂ ਦੀ ਪ੍ਰਸਿੱਧੀ ਅਤੇ ਸਖੀ ਸਰਵਰ ਦੇ ਉਪਾਸਕ ਹੋਣ ਦੇ ਕਿੱਸੇ ਪੰਜਵੇਂ ਗੁਰੂ ਅਰਜਨ ਦੇਵ ਜੀ ਕੋਲ ਪਹੁੰਚੇ ਤਾਂ ਉਹਨਾਂ ਨੂੰ ਭਾਈ ਬਹਿਲੋ ਵਿੱਚੋਂ ਆਪਣੇ ਭਟਕੇ ਹੋਏ ਸੇਵਕ ਦਾ ਅਕਸ ਵਿਖਾਈ ਦਿੱਤਾ ਅਤੇ ਉਹਨਾਂ ਬੰਦੇ ਭੇਜ ਕੇ ਭਾਈ ਬਹਿਲੋ ਜੀ ਨੂੰ ਆਪਣੇ ਕੋਲ ਬੁਲਾਇਆ ਡੰਡੀ। ਇੱਕ ਮਾਨਤਾ ਇਹ ਵੀ ਹੈ ਕਿ ਇੱਕ ਵਾਰ ਪੀਰ ਨਿਗਾਹੇ ਜਾਂਦਿਆਂ ਭਾਈ ਬਹਿਲੋ ਜੀ ਨੂੰ ਗੁਰੂ ਜੀ ਦੇ ਦਰਸ਼ਨਾਂ ਦੀ ਤਲਬ ਹੋਈ ਅਤੇ ਉਹ ਸਰਬਰੀਆ ਵੇਸ ਤਿਆਗ ਅੰਮ੍ਰਿਤਸਰ ਸਾਹਿਬ ਗੁਰੂ ਅਰਜਨ ਦੇਵ ਜੀ ਦੀ ਸ਼ਰਨ ਵਿੱਚ ਪਹੁੰਚ ਗਏ ਡੰਡੀ। ਉਹ ਪੱਕੇ ਤੌਰ ਉੱਤੇ ਉੱਥੇ ਰਹਿ ਹਰਿਮੰਦਰ ਸਾਹਿਬ ਦੀ ਕਾਰ ਸੇਵਾ ਵਿੱਚ ਲੱਗ ਗਏ ਅਤੇ ਉਹਨਾਂ ਬਾਰਾਂ ਸਾਲ ਤੱਕ ਪੂਰੇ ਤਨ ਮਨ ਧਨ ਨਾਲ ਸਰੋਵਰ ਪੱਕਾ ਕਰਨ ਦੀ ਸੇਵਾ ਕੀਤੀ ਡੰਡੀ। ਉਹਨਾਂ ਦੀ ਸਮਰਪਣ ਭਾਵਨਾ ਤੋਂ ਖੁਸ਼ ਹੋ ਗੁਰੂ ਜੀ ਨੇ ਇੱਕ ਦਿਨ ਭਾਈ ਬਹਿਲੋ ਨੂੰ ਆਪਣੇ ਕੋਲ ਬੁਲਾਇਆ ਅਤੇ ਖੁਸ਼ ਹੁੰਦਿਆਂ ਕਿਹਾ ਕਿ ਤੁਹਾਡੀ ਸੇਵਾ ਸਫਲ ਹੋ ਗਈ ਹੈ ਡੰਡੀ। ਉਹਨਾਂ ਭਾਈ ਬਹਿਲੋ ਨੂੰ ਭਾਈ ਬਹਿਲੋ ਸਭ ਤੋਂ ਪਹਿਲੋ ਦਾ ਨਾਮ ਦਾਨ ਬਖਸ਼ ਹੁਕਮ ਸੁਣਾਇਆ ਕਿ ਪਿੰਡ ਫਫੜੇ ਜਾਓ ਅਤੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰੋ ਡੰਡੀ। ਉਹ ਪਿੰਡ ਵਾਪਸ ਆ ਕੇ ਗੁਰੂ ਅਰਜਨ ਦੇਵ ਜੀ ਦੇ ਬਚਨਾਂ ਨੂੰ ਪੂਰਾ ਕਰਨ ਵਿੱਚ ਜੁਟ ਗਏ ਡੰਡੀ। ਇੱਕ ਭਾਈ ਜਿਹੜਾ ਸ਼ਰਾਧ ਬੋਲਿਆ ਗਾ, ਸੱਸੇ ਪੈਰ ਬਿੰਦੀ ਬੋਲੇਗੀ, ਉਹਨੂੰ ਸਰਾਧ ਕਰ ਲਓ ਬਿਨਾਂ ਬਿੰਦੀ ਤੋਂ।